ਆ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਆਓ ਇਧਰੇ ਪਾਸੇ ਕੋਸ਼ਿਸ਼ ਚੱਲਦੀ ਹੋਈ। ਮਨੀਸ਼ ਮੰਨਿਆ ਪਰਮੰਨਿਆ, ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਪਹਿਲੀ ਰੇਡ ਦੇ ਉੱਪਰ। ਬੱਲੇ ਬੱਲੇ ਬੱਲੇ, ਕਬੱਡੀ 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 ਹੈ। ਆ ਨਰੀਸ ਬੱਲੇ ਬੱਲੇ ਬੱਲੇ। ਲੈ ਵੀ ਉਮਰੀਆਣੇ ਵਾਲਿਆ, ਕਰਦੇ ਗੱਲ ਅਗਲੀ ਰੇਡ ਦੀ।
ਲਓ ਕਹਿੰਦੇ ਮੇਲਾ ਆਸ਼ਲੂ ਤੇ ਤਿੰਨ ਤਿੰਨ ਪਾਈ ਜਾਂਦਾ। ਹਾਓ ਵੇਖਣਾ ਏ, ਪੰਗਾ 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 ਪੈਂਦਾ। ਬੁਲਟ ਕਿੱਥੇ ਪਰਨੇ ਵੈਲੀ ਨੇ ਬੱਤੀ ਪਾਈ, ਅੱਜ ਕਿੰਨੀਆਂ ਬੁਲਟ ਪਾਉਂਦਾ ਉਸਤਾਦ ਜੀ, ਕਰ ਦਿਓ ਸਿਫਤ ਯਾਰਾ।
ਰਿਕਾਰਡ ਆਓ ਬੁਲਟ ਤੇ ਸ਼ੀਲੂ ਦਾ ਮੁਕਾਬਲਾ। ਬੱਲੇ ਕਬੱਡੀ, ਆ ਮੁੰਡਾ ਹਟ ਗਿਆ ਪਿੱਛੇ, ਦਲੇਰੀ ਵੱਡੀ, ਹੱਟ ਕਬੱਡੀ, ਹੁਣ ਦਲੇਰੀ ਵੱਡੀ, ਕਬੱਡੀ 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 ਕਬੱਡੀ। ਹਾ ਹਾ ਹਾ।
ਲਓ ਸਾਹਮਣੇ ਪਈ ਹੋਈ ਸੁੱਖਾ ਢਾਲੀ ਪੁੱਜੇ ਹੋਏ ਨੇ ਕੈਨੇਡਾ ਦੇ ਐਡਮਿੰਟਨ ਸ਼ਹਿਰ ਤੋਂ ਮੇਰੇ ਵੀਰੋ, ਤਖਤੂਪੁਰੇ ਵਾਲੇ, ਉਹਨਾਂ ਦਾ ਧੰਨਵਾਦ ਹੈ। ਸੁੱਖਾ ਢਾਲੀਵਾਲ ਪੁੱਜਿਆ ਹੋਇਆ ਹੈ। ਬਰਾੜ ਸਾਹਿਬ ਤੇ ਲੋਪੋ ਵਾਲੇ ਨੂੰ ਉਦੋਂ ਕੋਈ ਜਾਣਦਾ ਨਹੀਂ ਸੀ, ਜਦੋਂ ਸੁੱਖਾ ਢਾਲੀਵਾਲ ਲੈ ਕੇ ਗਿਆ। ਆਹ ਸ਼ੀਲੂ ਹੈ ਹਰਿਆਣੇ ਵਾਲਾ, ਆਹ ਟੱਕਰ ਇਹ ਨੌਜਵਾਨ ਕੇ ਰੇਡਰਾਂ ਨੂੰ ਕਰਦਾ ਇਲੂ ਇਲੂ, ਕਮਾਲਪੁਰੇ ਜੱਫੇ ਲਾਈ ਜਾਂਦਾ ਹਰਿਆਣੇ ਵਾਲਾ ਸ਼ੀਲੂ ਦੇ ਵਿੱਚ ਛਾਇਆ ਹੋਇਆ, ਸੁੱਖੇ ਸ਼ੋਕਰ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ। ਆਹ ਨੌਜਵਾਨ ਦੀ ਪਈ ਹੋਈ ਰੇਡ, ਆਹ ਵੀ ਅਵਤਾਰ ਸਿੰਘ ਤਾਰੀ ਦਾ ਚਹੇਤਾ, ਆਹ ਟੱਕਰ ਸਿਰੇ ਦੀ ਹੈ। ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਕੱਲ੍ਹ ਨੂੰ ਸੱਥਾਂ ਤੇ, ਕੱਲ੍ਹ ਨੂੰ ਖੁੰਡਾਂ ਤੇ, ਕੱਲ੍ਹ ਨੂੰ ਵਟਸਐਪਾਂ ਤੇ, ਕੱਲ੍ਹ ਨੂੰ ਫੇਸਬੁੱਕਾਂ ਤੇ ਗੱਲਾਂ ਹੋਣੀਆਂ ਕੀ ਹੋਣੀਆਂ ਵੀ ਕਮਾਲਪੁਰੇ ਬੁਲਟ ਨੂੰ।